ਸੱਤ ਅਸੂਲ ਕਿਹੜੇ ਆ ਜੀ? ਸੁੱਤੇ ਪਏ ਦੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਦੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਕਮਜ਼ੋਰ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ ਤੇ ਬੱਚੇ ਤੇ ਵਾਰ ਨਹੀਂ ਕਰਨਾ। ਸੱਤ ਅਸੂਲ ਜੰਗ ਦੇ। ਚੌਦਾਂ ਜੰਗਾਂ ਲੜੀਆਂ ਮਹਾਰਾਜ ਨੇ, ਇੱਕ ਵੀ ਜੰਗ ਇੱਦਾਂ ਦੀ ਨਹੀਂ, ਇਤਿਹਾਸ ਪੜ੍ਹ ਕੇ ਦੇਖਿਓ, ਜਿਹਦੇ ਬਾਰੇ ਜਾਣੀ ਦੀ ਦਸਵੇਂ ਪਾਤਸ਼ਾਹ ਜੀ ਨੂੰ ਨੇ ਕਿਹਾ ਹੋਵੇ ਦਇਆ ਸਿੰਘ ਨੂੰ ਮੈਂ ਅੱਜ ਹਮਲਾ ਕਰਨਾ, ਕਿਤੇ ਵੀ ਹਮਲਾ ਨਹੀਂ ਕੀਤਾ, ਕੀਤੇ ਹੋਏ ਹਮਲੇ ਦਾ ਜਵਾਬ ਦਿੱਤਾ।
ਜਵਾਬ
ਖਾਸ ਕਰਕੇ ਨੌਜਵਾਨ ਵੀਰਾਂ ਨੂੰ ਜਾਣੀ ਧਿਆਨ ਨਾਲ ਸੁਣਨ ਵਾਲੇ ਆ।
ਹੂੰ
ਸੱਤ ਅਸੂਲ ਕਿਹੜੇ ਆ ਜੀ? ਸੁੱਤੇ ਪਏ ਦੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਦੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਕਮਜ਼ੋਰ ਤੇ ਵਾਰ ਨਹੀਂ ਕਰਨਾ, ਔਰਤ ਤੇ ਵਾਰ ਨਹੀਂ ਕਰਨਾ, ਬਜ਼ੁਰਗ ਤੇ ਵਾਰ ਨਹੀਂ ਕਰਨਾ ਤੇ ਬੱਚੇ ਤੇ ਵਾਰ ਨਹੀਂ ਕਰਨਾ। ਸੱਤ ਅਸੂਲ ਜੰਗ ਦੇ। ਦੇਖੋ ਅੱਜ
ਇਹ ਅਸਲ ਗੁਰੂ ਕੇ ਸਿੱਖ ਦੇ ਅਸੂਲ ਨੇ।
ਹਾਂਜੀ ਹਾਂਜੀ ਹਾਂ, ਇਹ ਦਸਵੇਂ ਫੇਰ ਚੌਦਾਂ ਜੰਗਾਂ ਲੜੀਆਂ ਮਹਾਰਾਜ ਨੇ, ਇੱਕ ਵੀ ਜੰਗ ਇੱਦਾਂ ਦੀ ਨਹੀਂ, ਇਤਿਹਾਸ ਪੜ੍ਹ ਕੇ ਦੇਖਿਓ, ਜਿਹਦੇ ਬਾਰੇ ਜਾਣੀ ਦੀ ਦਸਵੇਂ ਪਾਤਸ਼ਾਹ ਜੀ ਨੂੰ ਨੇ ਕਿਹਾ ਹੋਵੇ ਦਇਆ ਸਿੰਘ ਨੂੰ ਮੈਂ ਅੱਜ ਹਮਲਾ ਕਰਨਾ, ਕਿਤੇ ਵੀ ਹਮਲਾ ਨਹੀਂ ਕੀਤਾ, ਕੀਤੇ ਹੋਏ ਹਮਲੇ ਦਾ ਜਵਾਬ ਦਿੱਤਾ ਜੀ।
ਜਵਾਬ ਦਿੱਤਾ।
ਜੇ ਹੁਣ ਆਪਾਂ ਵਿਸਥਾਰ ਦੇ ਨਾਲ ਉਧਰ ਨੂੰ ਚੱਲੀਏ
ਹੂੰ
ਵੀ ਛੇ ਪੋਹ Anandpur sahib ਦਾ ਕਿਲ੍ਹਾ ਖਾਲੀ ਕੀਤਾ ਜੀ। ਕਿਉਂ ਕੀਤਾ? ਨੌ ਮਹੀਨੇ ਤੋਂ ਘੇਰਾ ਪਿਆ ਹੈ ਸੀ,
ਬੱਲੇ ਬੱਲੇ ਬੱਲੇ, ਨੌ ਮਹੀਨੇ ਤੋਂ
ਘੇਰਾ ਪਿਆ ਹੈ ਸੀ,
ਨਾ ਕੋਈ ਅੰਦਰ ਜਾ ਸਕਦਾ ਨਾ ਬਾਹਰ।
ਇੱਕ ਡੱਕਾ ਵੀ ਅੰਦਰ ਨਹੀਂ ਜਾਣ ਦਿੱਤਾ ਜੀ। ਜਿਹੜਾ ਆਪਾਂ ਇਤਿਹਾਸ 'ਚ ਪੜ੍ਹਦੇ ਹਾਂ ਬਈ ਮਹਾ ਸਿੰਘ ਉਹਨਾਂ ਬੇਦਾਵਾ ਲਿਖ ਕੇ ਦੇ ਕੇ ਗਏ ਸੀਗੇ, ਉਹ ਭੁੱਖ ਤੋਂ ਤੰਗ ਹੋ ਕੇ, ਜਿਹਦੇ ਬਾਰੇ ਕਵੀ ਨੇ ਲਿਖਿਆ, ਕਹਿੰਦਾ ਇੱਕ ਪਾਸੇ ਗੁਰੂ ਦੂਜੇ ਖੁਦ ਗਰਜੀ, ਕਹਿੰਦਾ ਕੀਤੀ ਮਹਾ ਸਿੰਘ ਉਹਨਾਂ ਆਪਣੀ ਮਨ ਮਰਜੀ।
ਹੂੰ ਬੇਦਾਵਾ ਲਿਖਿਆ ਸੀ। ਮਰ ਮਰਜੀ
ਅੱਜ ਦੀ ਘੜੀ ਦਾ ਪਛਤਾਵਾ ਪਾਤਸ਼ਾਹ, ਆ ਫੜੋ ਸਾਡੇ ਕੋਲੋਂ ਬੇਦਾਵਾ ਪਾਤਸ਼ਾਹ।
ਬੇਦਾਵਾ ਪਾਤਸ਼ਾਹ।
ਜਾਣੀ ਉਹਨਾਂ ਨੇ ਤਾਂ ਲਿਖ ਕੇ ਦੇਤਾ, ਪਰ ਮਹਾਰਾਜ ਨੇ ਸੀ ਲਿਖ ਕੇ ਦਿੱਤਾ ਵੀ ਤੁਸੀਂ ਮੇਰੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ।
ਹੂੰ
ਇਹ ਤਾਂ ਸਿੱਖੋਂ ਵੱਲ ਸਿੱਖਾਂ ਵੱਲੋਂ ਲਿਖਿਆ ਗਿਆ ਨਾ।
ਹੂੰ ਹੂੰ ਹੂੰ
ਉਹ ਵੀ ਭੁੱਖ, ਕਿਉਂਕਿ ਅੰਦਰ ਜਾਣ ਦੀ ਜਿੱਦਾਂ ਕਹਿੰਦੇ ਆ ਨਾ, ਕਿਸੇ ਕਵੀ ਨੇ ਲਿਖਿਆ, ਮੌਤ ਲੜਾਵੇ ਤੇ ਭੁੱਖ ਹਰਾਵੇ। ਭੁੱਖ ਕਹਿੰਦੇ ਕਹਾਉਂਦੇ ਸੂਰਮਿਆਂ ਦੇ ਹੱਥ ਖੜੇ ਕਰਾ ਦਿੰਦੀ ਹੈ।
ਸੱਚ।
ਕਹਿੰਦਾ ਮੌਤ ਨਾਲੋਂ ਭੁੱਖ ਬੁਰੀ, ਰਾਤੀ ਖਾ ਕੇ ਸੁੱਤੇ ਤੇ ਸਵੇਰੇ ਫੇਰ ਖੜੀ। ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਪਾਰ।
ਉਤਰੇ ਪਾਰ।
ਜਾਣੀ ਇੱਕ ਡੱਕਾ ਵੀ ਅੰਦਰ ਨਹੀਂ ਜਾਣ ਦਿੱਤਾ ਹੈਗਾ, ਕਿਉਂਕਿ ਉਧਰ ਜਾਣ ਦੀ ਦਿੱਲੀ ਤੋਂ ਜਿਹੜੀ ਫੌਜ ਆ, ਜਿਹੜੇ ਇੱਥੇ ਦੇ ਮੂਹਰੇ ਹੈਗੇ ਆ ਫੌਜਦਾਰ, ਉਹਨਾਂ ਨੂੰ ਦਿੱਲੀ ਤੋਂ ਤਾੜਨਾ ਹੁੰਦੀ ਹੈ ਵੀ ਕਿ ਮੁੱਠੀ ਭਰ ਸਿੰਘ ਨੇ,
ਹੂੰ ਹੂੰ
ਵੀ ਤੁਹਾਡੇ ਕੋਲੋਂ ਜਾਣੀ ਦੀ ਕਹਿਣ ਦਾ ਮਤਲਬ ਆ ਜਾਣੀ ਦੀ ਉਹਨਾਂ ਦੇ ਹੱਥ ਹੀ ਨਹੀਂ ਖੜੇ ਕਰਾ ਹੋਏ, ਨੌ ਮਹੀਨੇ ਲੱਗ ਗਏ, ਇੰਨਾ ਖਰਚਾ ਹੋ ਗਿਆ।
ਵੀ ਤੁਸੀਂ ਇਹਨਾਂ ਦਾ
ਬਈ ਬਾਈ ਧਾਰ ਦੇ ਪਹਾੜੀ ਰਾਜੇ ਤੁਹਾਡੇ ਨਾਲ ਮਦਦ ਤੇ ਬੈਠੇ ਆ, ਬਈ ਲੱਖ ਲਾਹਨਤ ਤੁਹਾਡੇ ਜਾਣੀ ਦੀ ਇੱਕ ਜਾਣੀ ਦੀ ਕਹਿੰਦਾ anandpur sahib ਦਾ ਕਿਲ੍ਹਾ ਨਹੀਂ ਖਾਲੀ ਕਰਾ ਸਕੇ ਤੁਸੀਂ।
ਹੂੰ।
ਫੇਰ ਅਖੀਰ ਤੇ ਜਾ ਕੇ ਇੱਕ ਸੌ ਗਿਆਰਾਂ ਜਿਹੜੇ ਸ਼ੇਰ ਹੈ ਜੀ ਜਫਰਨਾਮੇ ਦੇ, ਜਾਣੀ ਔਰੰਗਜ਼ੇਬ ਦੇ ਕੋਈ ਥੱਪੜ ਨਹੀਂ ਮਾਰਿਆ, ਕੋਈ ਤੀਰ ਨਹੀਂ ਮਾਰਿਆ, ਸ਼ਬਦ ਦਾ ਬਾਣ ਮਾਰਿਆ। ਇੱਕ ਸੌ ਗਿਆਰਾਂ ਸ਼ੇਰ ਪੜ੍ਹ ਕੇ ਔਰੰਗਜ਼ੇਬ ਮੰਜੇ ਤੇ ਪਿਆ ਹੀ ਰਹਿ ਗਿਆ ਔਰੰਗਾਬਾਦ, ਸਰੀਰ ਹੀ ਛੱਡ ਗਿਆ। ਜਿਹੜੇ ਅੱਜ ਤਖਤੇ ਦਾ ਮਾਣ ਕਰਦੀਆਂ ਨੇ ਸਰਕਾਰਾਂ, ਇਹਦੇ ਵਿੱਚੋਂ ਪਾਕਿਸਤਾਨ ਨਿਕਲ ਗਏ ਜੀ, ਅਫਗਾਨਿਸਤਾਨ ਵੀ, ਕਿਉਂਕਿ ਬਾਬਰ ਅਫਗਾਨਿਸਤਾਨ ਤੋਂ ਆਏ ਸੀ ਨਾ ਸੱਤ ਸੌ ਤੇਈ ਅੰਗ ਦੇ ਉੱਤੇ, ਪਾਪ ਕੀ ਜੰਜ ਲੈ ਕਾਬਲੋਂ ਧਾਇਆ ਤਲੰਗ ਰਾਗ ਦੇ ਵਿੱਚ।
ਹੂੰ।
ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼, ਤਿੱਬਤ ਇਹ ਵਿੱਚੋਂ ਨਿਕਲ ਗਿਆ ਜੀ। ਜਿੰਨਾ ਅੱਜ ਇੰਡੀਆ ਵਾ, ਭਾਰਤ ਆ, ਇਹਦੇ ਨਾਲੋਂ ਦੁੱਗਣਾ ਸੀ।
ਹੂੰ। ਅੱਛਾ।
ਯਾਨੀ ਬਾਈ ਲੱਖ ਫੌਜ ਔਰੰਗਜ਼ੇਬ ਕੋਲ ਹਾਜ਼ਰ ਸੀ, ਯਾਨੀ ਤਖਤਾ ਮੂਧਾ ਮਾਰਤਾ ਜੀ ਉਹਦਾ। ਯਾਨੀ ਇਹ ਵੀ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਆ ਵੀ ਉਹ ਬੰਦੇ ਨੂੰ ਤੀਰ ਨਹੀਂ ਮਾਰਿਆ, ਜਫਰਨਾਮੇ ਦੇ ਵਿੱਚ ਉਹ ਜਾਣੀ ਦੀ ਸਪਿਲਟ ਲਿਖਤੀ ਕਿ ਉਹ ਪੜ੍ਹ ਕੇ ਉੱਠ ਹੀ ਨਹੀਂ ਸਕਿਆ। ਕੀ ਕਹਿੰਦੇ ਆਹੀ ਗੱਲ, ਕਹਿੰਦੇ ਉਹ ਰੰਗਿਆ ਤੈਨੂੰ ਸ਼ਰਮ ਨਹੀਂ ਆਈ, ਇੱਕ ਚਾਲੀ ਭੁੱਖੇ ਸਿੰਘਾਂ ਨੂੰ ਫੜਨ ਦੇ ਲਈ ਤੈਂ ਦਸ ਲੱਖ ਫੌਜ ਭੇਜੀ, ਨੌ ਮਹੀਨੇ ਦਾ ਤੈਂ ਪਹਿਲਾਂ ਘੇਰਾ ਪਾ ਕੇ ਰੱਖਿਆ।
ਹੂੰ।
ਕਹਿੰਦਾ ਫੇਰ ਆਪਣੇ ਕਾਜੀਆਂ ਦੇ ਕੋਲ ਤੈਂ ਕੁਰਾਨ ਦਾ ਕਸਮਨਾਮਾ ਲਿਖਤੀ ਰੂਪ ਦੇ ਵਿੱਚ ਕੁਰਾਨ ਭੇਜੀ,
ਭੇਜੀ।
ਤੇ ਅਸੀਂ ਕਹਿੰਦੇ ਵੀ ਕਿਲ੍ਹਾ ਖਾਲੀ ਤਾਂ ਕੀਤਾ ਵੀ ਤੈਂ ਧਰਮ ਦੀ ਸਹੁੰ ਖਾਧੀ, ਕਿਉਂਕਿ ਸਿੱਖਾਂ ਦਾ ਇਸ਼ਟ ਆ ਗੁਰੂ ਗ੍ਰੰਥ ਸਾਹਿਬ ਜੀ,
ਹੂੰ।
ਜਾਣੀ ਬਾਣੀ ਤੋਂ ਪਰੇ ਸਿੱਖ ਦੀ ਮੌਤ ਆ। ਕਹਿੰਦੇ ਵੀ ਇਹ ਮੁਸਲਮਾਨ ਧਰਮ ਦਾ ਪੱਕਾ ਵਾ, ਪੰਜ ਨਮਾਜ਼ੀ, ਔਰੰਗਜ਼ੇਬ ਪੰਜ ਨਮਾਜ਼ੀ ਸੀ, ਵੀ ਇਹ ਇਮਾਨ ਦਾ ਪੱਕਾ ਵਾ, ਇਹਨੇ ਸਹੁੰ ਖਾਧੀ, ਇਹ ਮੁਕਰੂਗਾ ਨਹੀਂ।
ਹੂੰ।
ਕਹਿੰਦੇ ਅਸੀਂ ਤੇਰੀ ਸਹੁੰ ਤੇ ਯਕੀਨ ਕੀਤਾ। ਕਹਿੰਦੇ ਜਿੱਥੇ ਤੇਰੀ ਸਹੁੰ ਤੇ ਯਕੀਨ ਕੀਤਾ ਉੱਥੇ ਬਾਈ ਧਾਰ ਦੇ ਪਹਾੜੀ ਰਾਜੇ ਤੁਹਾਡੀ ਮਦਦ ਲਈ ਆਏ ਸੀ, ਉਹਨਾਂ ਨੇ ਵੀ ਆਟੇ ਦੀ ਗਾਂ ਬਣਾ ਕੇ ਥਾਲੀ 'ਚ ਰੱਖ ਕੇ ਸਹੁੰ ਖਾਧੀ ਸੀ, ਦੀਵੇ ਜਗਾ ਕੇ, ਵੀ ਅਸੀਂ ਗਊ ਮਾਤਾ ਦੀ ਸਹੁੰ ਖਾਂਦੇ ਹਾਂ, ਤੁਸੀਂ ਕਿਲ੍ਹਾ ਖਾਲੀ ਕਰ ਦਿਓ,
ਹੂੰ। ਵੀ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ।
ਕੁਛ ਵੀ ਨਹੀਂ ਕਹਾਂਗੇ ਜੀ।
ਅੱਛਾ।
ਇਹ ਬਕਾਇਦਾ ਜਾਣੀ ਦੀ ਲਿਖਤੀ ਰੂਪ ਦੇ ਵਿੱਚ,
ਔਰੰਗਜ਼ੇਬ ਨੇ ਵੀ ਇਹ ਸਹੁੰ ਖਾਧੀ ਸੀ ਵੀ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਕਿਲ੍ਹਾ ਖਾਲੀ ਕਰ ਦਿਓ।
ਲਿਖਤੀ ਰੂਪ, ਹਾਂਜੀ, ਸਹੁੰ ਖਾਧੀ ਜੀ। ਵਾਹ ਵਾਹ, ਤੁਸੀਂ ਚੁੱਪ ਕਰਕੇ ਕਿਲ੍ਹਾ ਖਾਲੀ ਕਰਕੇ ਜਿੱਧਰ ਮਰਜ਼ੀ ਜਾਓ, ਤੁਹਾਡੇ ਵੱਲੀ ਕੋਈ ਜਣੇ ਦੀ ਕੋੜੀ ਅੱਖ ਨਾਲ ਦੇਖ ਵੀ ਨਹੀਂ ਸਕਦਾ।
ਤੇ ਉਹਨਾਂ ਦੀ ਕਸਮਾਂ ਤੇ ਯਕੀਨ ਕਰਕੇ ਮਹਾਰਾਜ ਨੇ ਕਿਲ੍ਹਾ ਖਾਲੀ ਕਰਤਾ। ਤੇ ਉਦੋਂ ਬਾਅਦ ਫਿਰ ਲਾਲਾ ਲਾਲਾ ਕਰਕੇ ਮਹਾਰਾਜ ਲਿਖਦੇ ਜ਼ਫਰਨਾਮੇ 'ਚ ਦਸ ਲੱਖ ਵੈਰੀ ਬੇਖਬਰ ਵੀ ਦਸ ਲੱਖ ਤੇਰਾ ਜਾਣੇ ਦੇ ਫੌਜੀ ਇੱਕੋ ਦਮ ਆ ਕੇ ਜਾਣੇ ਦੇ ਭਰਿੰਡਾਂ ਵਾਂਗੂ ਟੁੱਟ ਕੇ ਪੈ ਗਿਆ ਜੀ। ਜਾਣੀ ਉੱਥੇ ਜੋ ਹਾਲ ਹੋਇਆ ਜੀ, ਕਿਉਂਕਿ ਮਹਾਰਾਜ ਨੇ ਇਹ ਜਿਹੜਾ ਪੁਰਾਤਨ ਤਰੀਕਾ ਨੇ ਛੇ ਪੌ ਵੀਹ ਦਸੰਬਰ ਹੈ ਜੀ, ਸ਼ਾਮ ਦੇ ਟਾਈਮ ਕਿਲ੍ਹਾ ਖਾਲੀ ਕੀਤਾ।
ਹੂੰ
ਛੇ ਪੌ ਦੀ ਰਾਤ ਤਾਂ ਰਸਤੇ ਜੀ ਉਧਰੋਂ ਜਾਣੀ ਦੀ ਸਰਸਾ ਚੜ੍ਹੀ ਹੋਈ ਆ ਤੇ ਇਧਰੋਂ ਮਗਰ ਦੁਸ਼ਮਣ ਆ ਜੀ।
ਜੀ,
ਤੇ ਸਰਸਾ ਦੇ ਕੰਢੇ ਦੂਜੇ ਦਿਨ ਜਾਣੀ ਦੀ ਪਰਿਵਾਰ ਵਿਛੋੜਾ ਪੈਂਦਾ ਜੀ ਸੱਤ ਪੌ ਨੂੰ। ਤੇ ਸੱਤ ਪੌ ਦੀ ਸ਼ਾਮ ਨੂੰ ਦਸਵੇਂ ਪਾਤਸ਼ਾਹ ਮਹਾਰਾਜ ਵੱਡੇ ਸਾਹਿਬਜ਼ਾਦੇ ਦੇ ਨਾਲ ਚਮਕੌਰ ਦੀ ਗੜ੍ਹੀ 'ਚ ਜਾਂਦੇ ਆ ਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਕੁੰਮੇ ਮਾਸ਼ਕੀ ਦੀ ਛੰਨ ਦੇ ਵਿੱਚ ਜਾਂਦੇ ਆ। ਜਿਹੜਾ ਇਹ ਇਤਿਹਾਸ ਆ ਰੋਂਗਟੇ ਖੜੇ ਕਰ ਦੇਣ ਵਾਲਾ ਜੀ। ਜਿੱਦਾਂ ਤੁਸੀਂ ਸਵਾਲ ਕੀਤਾ ਪਹਿਲਾਂ ਵੀ ਕੀ ਉਹਨਾਂ ਦੇ ਅੰਦਰ ਮੌਤ ਦਾ ਡਰ ਨਹੀਂ ਸੀ, ਪਰਿਵਾਰ ਦੀ ਯਾਦ ਨਹੀਂ ਸੀ ਆਉਂਦੀ? ਜਦੋਂ ਸ਼ਾਮ ਦੇ ਟਾਈਮ ਮਹਾਰਾਜ ਪਹੁੰਚੇ ਨਾ ਜੀ ਚਮਕੌਰ ਦੀ ਗੜ੍ਹੀ ਦੇ, ਜੇ ਕੱਚੀ ਗੜ੍ਹੀ ਆ ਅੱਜ ਵੀ ਜਾਣੀ ਦੀ ਕਹਿਣ ਦਾ ਮਤਲਬ ਜਗ੍ਹਾ ਉਨੀ ਆ, ਅੱਧਾ ਵਿੱਘਾ, ਕੋਈ ਜ਼ਿਆਦਾ ਜਗ੍ਹਾ ਨਹੀਂ ਹੈਗੀ।
ਹੂੰ ਹੂੰ ਅੱਛਾ।
ਤੇ ਉਸ ਗੜ੍ਹੀ ਦੇ ਵਿੱਚ ਜਦ ਪਹੁੰਚੇ ਆ, ਜੋ ਪੁਰਾਤਨ ਇਤਿਹਾਸ ਦੇ ਵਿੱਚ ਜਾਣੀ ਦੀ ਲਿਖਤੀ ਰੂਪ 'ਚ ਦਰਜ ਆ, ਜਦ ਗੜ੍ਹੀ ਦੇ ਵਿੱਚ ਪਹੁੰਚੇ ਆ, ਕਲਰ ਨਾਲ ਖਾਧੀਆਂ ਕੰਧਾਂ ਨੇ, ਪਾਂਡੂ ਦੀਆਂ ਲਿਪਿਆ ਹੋਇਆ ਕੱਚੀਆਂ ਕੰਧਾਂ ਨੇ, ਬਾਲੇ ਤੇ ਸਤੀਰੀਆਂ ਦੀ ਛੱਤ ਹੈ ਜੀ।
ਹੂੰ
ਤੇ ਮਹਾਰਾਜ ਪਹਿਲਾਂ ਉੱਪਰ ਚੜ੍ਹ ਗਏ ਜੀ। ਉੱਪਰ ਚੜ੍ਹ ਕੇ ਪੈਰ ਦੀ ਅੱਡੀ ਦੇ ਨਾਲ ਛੱਤ ਨੂੰ ਆਏ ਅੱਡੀ ਮਾਰ ਕੇ ਦੇਖਦੇ ਆ, ਕਦੇ ਤੀਰ ਦੀ ਨੋਕ ਦੇ ਨਾਲ ਦੇਖਦੇ ਆ। ਤੇ ਫਿਰ ਕੀ ਕੀਤਾ, ਸ੍ਰੀ ਸਾਹਿਬ ਦੇ ਨਾਲ ਜਾਣੀ ਦੀ ਇੱਕ ਜਿਹੜਾ ਪਾਂਡੂ ਦੀ ਜਿਹੜੀ ਸੀਗੀ ਪੜਤ ਗਿਰਨ ਵਾਲੀ ਸੀ, ਉਹਨੂੰ ਲਾਇਆ, ਲਾ ਕੇ ਉਹਨੂੰ ਭੋਰ ਕੇ ਹੱਥ ਤੇ ਰੱਖਿਆ, ਹੱਥ ਤੇ ਰੱਖ ਕੇ ਫੂਕ ਮਾਰ ਕੇ ਉਡਾਤਾ।
ਹੂੰ
ਤੇ ਦਇਆ ਸਿੰਘ ਜੀ ਕਹਿੰਦੇ ਕਹਿੰਦੇ ਮਹਾਰਾਜ ਪਟਨਾ ਸ਼ਹਿਰ ਵੀ ਜਿੱਥੇ ਤੁਹਾਡਾ ਜਨਮ ਹੋਇਆ ਵੀ ਇੰਨੇ ਵਧੀਆ ਮਹਿਲ ਨੇ ਉੱਥੇ, ਕਿਉਂਕਿ ਉਹ ਜਿਹੜਾ ਸੀਗਾ ਜੀ ਸਾਲਸਰਾਏ ਜੋਹਰੀ ਦੀ ਹਵੇਲੀ ਸੀ ਜਿੱਥੇ ਗੁਰੂ ਨਾਨਕ ਮਹਾਰਾਜ ਜੀ ਗਏ ਸੀਗੇ।
ਹੂੰ।
ਤੇ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਨੂੰ ਕਿਹਾ ਸੀ ਵੀ ਸੱਚੇ ਪਾਤਸ਼ਾਹ ਜੀ ਵੀ ਮੇਰੇ ਮਨ ਦੇ ਵਿੱਚ ਜਾਣੀ ਦੀ ਸ਼ਰਧਾ ਵਾ ਵੀ ਘੱਟੋ ਘੱਟ ਤੁਸੀਂ ਇੱਕ ਸਾਲ ਸਾਡੇ ਘਰੇ ਰਹੋ। ਗੁਰੂ ਨਾਨਕ ਮਹਾਰਾਜ ਨੂੰ ਬਹੁਤ ਸੇਵਾ ਕੀਤੀ ਸੀ, ਸੁਨਿਆਰਾ ਬਾਜ਼ਾਰ ਅੱਜ ਵੀ ਉੱਦਾਂ ਹੀ ਜੀ। ਤੇ ਫਿਰ ਮਹਾਰਾਜ ਨੇ ਬਚਨ ਕੀਤਾ ਸੀ, ਸਾਡਾ ਜਨਮ ਹੀ ਤੇਰੇ ਘਰੇ ਹੋਊਗਾ ਤੇਰੀ ਭਾਵਨਾ ਕਰਕੇ।